Janta di awaz ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਸੁਖਵਿੰਦਰ ਸਿੰਘ ਨਗਾਲ। ਅੱਜ ਅਸੀਂ ਪਹੁੰਚੇ ਹਾਂ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ, ਜੋ ਚੰਡੀਗੜ੍ਹ ਦੀ ਹੱਦ ਤੇ ਲੱਗਿਆ ਹੈ, ਮੋਹਾਲੀ 7 ਫੇਸ ਦੇ ਵਿੱਚ। ਇਸ ਮੋਰਚੇ ਦਾ ਮੁੱਦਾ ਕੀ ਹੈ? ਜੋ ਜਨਰਲ ਜਾਤੀ ਦੇ SC certificate, ਜਾਅਲੀ ਸਰਟੀਫਿਕੇਟ ਬਣਵਾ ਕੇ ਵੱਡੀਆਂ ਵੱਡੀਆਂ ਨੌਕਰੀਆਂ ਤੇ ਮੁਲਾਜ਼ਮ ਲੱਗੇ ਨੇ, ਰਿਜ਼ਰਵੇਸ਼ਨ ਚੋਰੀ ਕੀਤੀ ਹੈ ਜਿਨ੍ਹਾਂ ਨੇ, ਉਹਨਾਂ ਨੂੰ, ਚੋਰਾਂ ਨੂੰ ਦੇ ਖਿਲਾਫ ਸਰਕਾਰ ਨੂੰ ਕਾਰਵਾਈ ਕਰਨ ਲਈ ਇਹ ਮੋਰਚਾ ਲੱਗਿਆ ਹੈ। ਰਿਜ਼ਰਵੇਸ਼ਨ ਚੋਰ ਫੜੋ ਮੋਰਚਾ, ਕਿਉਂਕਿ ਇੱਕ ਚੋਰੀ ਹੀ ਹੈ ਜੋ ਕਿਸੇ ਦੂਜੇ ਦਾ ਹੱਕ ਚੋਰੀ ਕਰਕੇ ਖਾ ਰਹੇ ਨੇ। ਕਈ ਰਿਟਾਇਰ ਹੋ ਚੁੱਕੇ ਨੇ ਤੇ ਕਈ ਨੌਕਰੀਆਂ ਤੇ ਮੌਜੂਦ ਨੇ। ਲਿਸਟ ਵੀ ਦੇ ਚੁੱਕੀ ਹੈ, ਇਹ ਮੋਰਚਾ ਲਿਸਟ ਵੀ ਦੇ ਚੁੱਕਾ ਹੈ ਸਰਕਾਰਾਂ ਨੂੰ, ਪਰ ਕਾਰਵਾਈ ਨਹੀਂ ਹੋ ਰਹੀ। ਅੱਜ ਇੱਥੇ ਸ਼ਹੀਦੀ ਦਿਹਾੜੇ ਦੇ ਸਬੰਧ ਦੇ ਵਿੱਚ ਸੁਖਮਨੀ ਸਾਹਿਬ ਦੇ ਜਾਪ ਹੋ ਰਹੇ ਨੇ।
ਤਿਸ ਸੇਵਕ ਕੇ ਕਾਜ ਰਾਸ।
ਸੇਵਾ ਕਰਤ ਹੋਵੇ ਨਿਹਕਾਮੀ।
ਤਿਸ ਕੋ ਹੋਤ ਪ੍ਰਭ ਪ੍ਰਾਪਤ ਸੁਆਮੀ।
ਆਪਣੀ ਕਿਰਪਾ ਜਿਸ ਆਪ ਕਰੈ।
ਨਾਨਕ ਸੋ ਸੇ ਗੁਰ ਕੀ ਮਤ ਲੇਐ।
ਵਿਸ ਵਿਸਵੈ ਗੁਰ ਕਾ ਮਨ ਮਾਨੈ।
ਸੋ ਸੇਵਕ ਪਰਮੇਸ਼ਰ ਕੀ ਗਤ ਜਾਣੈ।
ਸੋ ਸਤਿਗੁਰ ਜਿਸ ਹਿਰਦੈ ਹਰਿ ਨਾਉ।
ਅਨੇਕ ਵਾਰ ਗੁਰ ਕੋ ਬਲ ਜਾਉ।
ਸਰਬ ਨਿਧਾਨ ਜੀ ਕਾ ਦਾਤਾ।
ਆਠ ਪਹਿਰ ਪਾਰਬ੍ਰਹਮ ਰੰਗ ਰਾਤਾ।
ਬ੍ਰਹਮ ਜਨ ਜਨ ਮੈਂ ਪਾਰਬ੍ਰਹਮ।
ਏਕ ਆਪਣੇ ਕੁਛ ਭਰਮ।
ਸਹਸ ਸਿਆਣਪ ਲਿਆ ਨਾ ਜਾਈਐ।
ਨਾਨਕ ਐਸਾ ਗੁਰ ਬੜਭਾਗੀ ਪਾਈਐ।
ਸ਼ਬਦ ਦਰਸ਼ਨ ਪੇਖਤ ਪੁਨੀਤ।
ਪਰਸ ਚਰਨ ਬਰਤਨ ਨਿਰਮੀਤ।
ਪੇਖਤ ਸੰਗ ਰਾਮ ਗੁਣ ਰਵੈ।
ਪਾਰਬ੍ਰਹਮ ਕੈ ਕੀ ਦਰਗਾਵੈ।
ਸੁਨ ਕਰ ਵਚਨ ਕਰਨ ਅਗਾਨੈ।
ਮਨ ਸੰਤੋਖ ਆਤਮ ਪਤਿਆਨੈ।
ਪੂਰਾ ਗੁਰ ਆਖੋ ਜਾ ਕਾ ਮੰਤਰ।
ਆਪ ਦ੍ਰਿਸ਼ਟਾ ਪੇਖਾ ਹੋਇ ਸੰਤ।
ਗੁਣ ਬੇਅੰਤ ਕੀਮਤ ਨਹੀਂ ਪਾਈ।
ਨਾਨਕ ਜਿਸ ਭਾਵੇ ਤਿਸ ਲੇਹਿ ਮਿਲਾਇ।
ਏਵਾ ਏਕ ਹੁਕਮ ਤਾ ਅਨੇਕ।
ਸਤਿ ਪੁਰਖ ਪੁਨ ਵੇਕ।
ਕਾਹੂ ਬੋਲ ਨ ਪੁੰਤ ਪ੍ਰਾਣੀ।
ਅਗੰਮ ਅਗੋਚਰ ਅਗੰਮ ਬਾਣੀ।
ਨਿਰਾਕਾਰ ਨਿਰਵੈਰ ਸੁਖਦਾਈ।
ਤਾ ਕੀ ਕੀਮਤ ਕਿਨੇ ਨ ਪਾਈ।
ਅਨਿਕ ਭਗਤ ਬੰਦਨ ਨਿਤ ਕਰੈ।
ਚਰਨ ਕਮਲ ਹਿਰਦੈ ਸਿਮਰੈ।
ਸਦ ਬਲਿਹਾਰੀ ਸਤਿਗੁਰ ਆਪਣੇ।
ਨਾਨਕ ਜਿਸ ਪ੍ਰਸਾਦਿ ਐਸਾ ਪ੍ਰਭ ਜਪਨੇ।
ਆਇਓ ਰਸ ਪਾਵੇ ਜਨ ਕੋਇ।
ਅੰਮ੍ਰਿਤ ਪੀਆ ਅੰਮ੍ਰਿਤ ਸੋ ਹੋਏ।
ਉਸ ਪੁਰਖ ਨਾਹੀ ਕਦੇ ਵਿਨਾਸ਼।
ਜਾ ਕੈ ਮਨ ਪ੍ਰਗਟੇ ਗੁਣ ਤਾਸ।
ਆਠ ਪਹਿਰ ਹਰਿ ਕਾ ਨਾਮ ਲੇ।
ਸੱਚ ਉਪਦੇਸ ਕੋ ਦੇ।
ਮੋਹ ਮਾਇਆ ਕੈ ਸੰਗ ਨ ਲੇਪ।
ਮਨ ਮਹਿ ਰਾਖੇ ਹਰਿ ਹਰਿ ਏਕ।
ਅੰਧਕਾਰ ਦੀਪ ਪ੍ਰਗਾਸੇ।
ਨਾਨਕ ਭਰਮ ਮੋਹ ਦੁਖ ਤਹ ਤੇ ਨਾਸੇ।
ਸਤ ਮਾਹਿ ਠਾਣ ਵਰਤਾਈ।
ਆਨੰਦ ਭਇਆ ਦੁਖ ਨਾਠੇ ਭਾਈ।
ਜਨਮ ਮਰਨ ਕੇ ਮਿਟੇ ਅੰਦੇਸੇ।
ਸਾਧੂ ਕੇ ਪੂਰਨ ਉਪਦੇਸੇ।
ਅਚੂਕਾ ਨਿਰਭੈ ਵਸੈ।
ਸਗਲ ਵਿਆਧ ਮਨ ਤਨ ਨਸੈ।
ਜਿਸ ਕਾ ਸਾਧਨ ਕਿਰਪਾ ਧਾਰੀ।
ਸਾਧ ਸੰਗ ਜਪ ਨਾਮ ਮੁਰਾਰੀ।
ਨਿਤ ਪਾਈ ਚੂਕੇ ਪਰਮ ਗਵਨ।
ਸੋ ਨਾਨਕ ਹਰਿ।
ਜਾਅਲੀ ਐਸਸੀ ਜਾਤੀ ਸਰਟੀਫਿਕੇਟ ਰੱਦ ਕਰੋ। ਰੱਦ ਕਰੋ, निकलो बाहर मकानों से।
जंग लड़ो बेईमानों से।
निकलो बाहर मकानों से।
जंग लड़ो बेईमानों से।
ਪੰਜਾਬ ਸਰਕਾਰ ਮੁਰਦਾਬਾਦ।
ਜੈ ਭੀਮ!
ਜੈ ਭਾਰਤ!
ਜੈ ਭੀਮ! ਜੈ ਭੀਮ!
ਸੋ ਸਾਰੇ ਸਾਥੀਆਂ ਨੂੰ ਬੇਨਤੀ ਹੈ, ਲੰਗਰ ਛਕ ਕੇ।
ਮੋਰਚਾ 10ਵੇਂ ਦਿਨ ਵਿੱਚ ਦਾਖਲ ਹੋਇਆ ਹੈ ਔਰ ਇਸ ਦੀ ਗੱਲ ਪੂਰੇ ਪੰਜਾਬ ਦੇ ਵਿੱਚ ਜਾ ਰਹੀ ਹੈ ਔਰ ਸਮਾਜ ਉਡੀਕ ਕਰ ਰਿਹਾ ਹੈ ਕਿ ਕਦੋਂ ਅਸੀਂ ਇਸ ਮੋਰਚੇ ਨੂੰ ਬਹੁਤ ਵੱਡਾ ਜਨ ਅੰਦੋਲਨ ਬਣਾਈਏ। ਪੰਜਾਬ ਸਰਕਾਰ ਇਹ ਨਾ ਸੋਚੇ ਕਿ 10 ਬੰਦੇ ਬੈਠੇ ਨੇ, ਇਹ ਬਹੁਤ ਵੱਡਾ ਅੰਦੋਲਨ ਹੋਊਗਾ। ਜਦੋਂ 2 ਅਪ੍ਰੈਲ ਨੂੰ ਸਮਾਜ ਸੜਕਾਂ ਤੇ ਆਇਆ ਸੀ, ਇਸ ਅੰਦੋਲਨ ਦੇ ਜ਼ਰੀਏ ਸਮਾਜ ਸੜਕਾਂ ਤੇ ਆਊਗਾ। ਇਹ ਕੱਲੀ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਨਹੀਂ ਕਿ ਅਸੀਂ ਇੱਕ ਰਿਜ਼ਰਵੇਸ਼ਨ ਚੋਰ ਫੜਨੇ ਨੇ। ਇਹ ਸਮਾਜ ਦੇ ਹਰ ਇੱਕ ਦਰਦ ਦਾ, ਹਰ ਇੱਕ ਮਜਬੂਰੀ ਦਾ, ਕਿਉਂਕਿ ਅੱਜ ਸਾਡੇ ਸਮਾਜ ਨਾਲ ਅਤਿਆਚਾਰ ਹੋ ਰਹੇ ਨੇ, ਚਾਹੇ ਉਹ ਸਾਡੇ ਟੀਚਰ ਭਰਾ ਨੇ, ਸਾਡੇ ਆਂਗਨਵਾੜੀ ਵਰਕਰਾਂ ਨੇ, ਆਸ਼ਾ ਵਰਕਰ ਨੇ, ਸਾਡੇ ਮਜ਼ਦੂਰ ਨੇ, ਨਰੇਗਾ ਮਜ਼ਦੂਰ ਨੇ, ਅੱਜ ਸਰਕਾਰ ਦੇ ਦਰ ਤੇ ਉਹਨਾਂ ਦੇ ਡੰਡੇ ਪੈ ਰਹੇ ਨੇ, ਕਿਉਂਕਿ ਸਾਡਾ ਸਮਾਜ ਲੁੱਟ ਰਿਹਾ, ਸਾਡਾ ਸਮਾਜ ਕੁੱਟ ਰਿਹਾ। ਇਹ ਸਾਰੇ ਮੁੱਦਿਆਂ ਨੂੰ ਲੈ ਕੇ ਅਸੀਂ ਪੰਜਾਬ ਸਰਕਾਰ ਨੂੰ ਵੀ ਔਰ ਸੈਂਟਰ ਸਰਕਾਰ ਨੂੰ ਵੀ ਦੱਸਣਾ ਚਾਹੁੰਦੇ ਹਾਂ ਕਿ ਹੁਣ ਸਮਾਜ ਚੁੱਪ ਨਹੀਂ ਬੈਠੂਗਾ, ਇਹ ਸਮਾਜ ਸੜਕਾਂ ਤੇ ਆਊਗਾ, ਕਿਉਂਕਿ ਇਹਨਾਂ ਦੀ ਇੱਕੋ ਇੱਕ ਮਕਸਦ ਹੈ ਕਿ ਅਸੀਂ ਬਾਬਾ ਸਾਹਿਬ ਅੰਬੇਡਕਰ ਦਾ ਸੰਵਿਧਾਨ ਖਤਮ ਕਰੀਏ। ਚਾਹੇ ਪੰਜਾਬ ਸਰਕਾਰ ਹੈ, ਚਾਹੇ ਮੋਦੀ ਦੀ ਸਰਕਾਰ ਹੈ, ਬਾਬਾ ਸਾਹਿਬ ਅੰਬੇਡਕਰ ਅਮਰ ਨੇ। ਇਹ ਚਾਹੁੰਦੇ ਨੇ ਕਿ ਅਸੀਂ ਉਹਨਾਂ ਦੀ ਹੱਤਿਆ ਕਰੀਏ। ਇਹਨਾਂ ਦੀ ਕੋਸ਼ਿਸ਼ ਹੈ ਕਿ 24 ਤੋਂ ਬਾਅਦ ਅਸੀਂ ਉਹਨਾਂ ਦੀ ਹੱਤਿਆ ਕਰਨੀ ਹੈ। ਸੋ ਸਾਥੀਓ, ਜੇ ਤੁਹਾਡਾ ਸੰਵਿਧਾਨ ਨਾ ਰਿਹਾ, ਨਾ ਅਸੀਂ ਪੱਗਾਂ ਬੰਨ੍ਹ ਸਕਦੇ, ਨਾ ਮੋਰਚੇ ਲਾ ਸਕਦੇ। ਚਾਹੇ ਭਗਵੰਤ ਮਾਨ ਹੋਵੇ, ਚਾਹੇ ਮੋਦੀ ਹੋਵੇ, ਇਹਨਾਂ ਦੀ ਇੱਕੋ ਇੱਕ ਕੋਸ਼ਿਸ਼ ਹੈ ਕਿ ਸੰਵਿਧਾਨ ਖਤਮ ਕਰ ਦਿਓ, ਇਹ ਲੋਕ ਖੁਦ ਖਤਮ ਹੋ ਜਾਣਗੇ। ਸੋ ਤਕੜੇ ਹੋ ਜਾਈਏ। 2024 ਦੇ ਵਿੱਚ ਭਗਵੰਤ ਮਾਨ ਜੀ, ਤੁਸੀਂ ਵੀ ਨੋਟ ਕਰ ਲਓ, ਸੈਂਟਰ ਦੀ ਸਰਕਾਰ ਵੀ ਨੋਟ ਕਰ ਲੇ, ਅਸੀਂ ਬਦਲਾ ਲਵਾਂਗੇ, ਕਿਉਂਕਿ ਸਾਡੇ ਸੰਵਿਧਾਨ ਨਾਲ ਛੇੜਖਾਨੀ ਕਰਦੇ ਹੋ, ਸਾਡੇ ਹੱਕ ਮਾਰਦੇ ਹੋ, ਸਾਨੂੰ ਲੁੱਟਦੇ ਹੋ, ਸਾਨੂੰ ਕੁੱਟਦੇ ਹੋ, ਹੁਣ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਸੋ ਮੈਂ ਲਾਸਟ ਦੇ ਵਿੱਚ ਪੂਰੇ ਪੰਜਾਬ ਦੇ ਨਰੇਗਾ ਵਰਕਰਾਂ ਨੂੰ, ਮਜ਼ਦੂਰਾਂ ਨੂੰ, ਐਸਸੀ ਬੀਸੀ ਸਮਾਜ ਦੇ ਲੋਕਾਂ ਨੂੰ ਅਪੀਲ ਕਰਦਾ ਕਿ ਭਰਾਵੋ, ਬੇਖੌਫ ਹੋ ਕੇ, ਤਕੜੇ ਹੋ ਕੇ ਘਰ ਛੱਡ ਕੇ ਇਸ ਮੋਰਚੇ 'ਚ ਆਓ, ਕਿਉਂਕਿ ਇਹ ਮੋਰਚਾ ਤੁਹਾਡੀ ਉਡੀਕ ਕਰ ਰਿਹਾ ਹੈ। ਤੁਹਾਡੇ ਆਉਣ ਨਾਲ ਇਸ ਮੋਰਚੇ ਦੀ ਸ਼ੋਭਾ ਬਣਨੀ ਹੈ। ਜੇ ਸਾਡੇ ਮੋਰਚੇ ਦੇ ਆਗੂ ਸਾਹਿਬਾਨ ਬੈਠੇ ਨੇ, ਇਹਨਾਂ ਨੂੰ ਤੁਸੀਂ ਸਪੋਰਟ ਕਰੋਗੇ, ਇਹਨਾਂ ਨੇ ਜੀ ਜਾਨ ਲਾ ਕੇ ਇਹ ਮੋਰਚਾ ਜਿੱਤਣਾ ਹੈ। ਇਹ ਮੋਰਚਾ ਨਾ ਵਿਕੂਗਾ, ਨਾ ਝੁਕੂਗਾ। ਅਸੀਂ ਗੋਲੀਆਂ ਵੀ ਖਾਵਾਂਗੇ, ਲੜਾਂਗੇ ਵੀ, ਮਰਾਂਗੇ ਵੀ, ਪਰ ਇਹ ਮੋਰਚਾ ਜਿੱਤ ਕੇ ਜਾਵਾਂਗੇ, ਕਿਉਂਕਿ ਸਾਡੇ ਮਾਨ ਸਨਮਾਨ ਦੀ, ਸਾਡੇ ਹੋਂਦ ਦੀ ਲੜਾਈ ਹੈ। ਸਾਰਿਆਂ ਨੂੰ ਜੈ ਭੀਮ, ਜੈ ਭਾਰਤ।
ਮੇਰੇ ਵੱਲੋਂ ਮੋਰਚੇ ਦੇ ਵਿੱਚ ਆਏ ਸਾਰੇ ਸਾਥੀਆਂ, ਬੀਬੀਆਂ ਭੈਣਾਂ ਨੂੰ ਜੈ ਭੀਮ, ਜੈ ਭਾਰਤ। ਸੋ ਮੈਂ ਤੋਂ ਪਹਿਲਾਂ ਹੁਣ ਵੀਰ ਜੀ ਬੋਲ ਕੇ ਗਏ ਨੇ ਇੱਕ ਕਹਿੰਦੇ ਦਲਿਤ। ਸਭ ਤੋਂ ਪਹਿਲਾਂ ਤਾਂ ਮੈਂ ਇਹੀ ਬੇਨਤੀ ਕਰੂੰਗਾ ਵੀ ਅਸੀਂ ਆਪਣੇ ਆਪ ਦੇ ਵਿੱਚੋਂ ਦਲਿਤ ਸ਼ਬਦ ਹਟਾਈਏ, ਜੋ ਕਿ ਬਾਬਾ ਸਾਹਿਬ ਨੇ ਸੰਵਿਧਾਨ ਦੇ ਵਿੱਚ ਵੀ ਇਹ ਬੈਨ ਕੀਤਾ। ਜਦੋਂ ਕੋਈ ਸਾਨੂੰ ਕਹਿੰਦਾ, ਅਸੀਂ ਉਹਦਾ ਵਿਰੋਧ ਕਰਦੇ, ਅਸੀਂ ਆਪਣੇ ਆਪ ਦੇ ਪਿੱਛੇ ਦਲਿਤ ਸ਼ਬਦ ਕਿਉਂ ਲਾਉਂਦੇ ਹਾਂ ਬਈ? ਇਸ ਗੱਲ ਤੇ ਵੀ ਸਾਨੂੰ ਜਿਹੜੀ ਕਿ ਗੌਰ ਕਰਨੀ ਪੈਣੀ ਹੈ। ਦੂਜੀ ਗੱਲ, ਜ਼ਿਆਦਾ ਸਮਾਂ ਨਾ ਲੈਂਦੇ ਹੋਏ ਤੇ ਮੈਂ ਇਹੀ ਵਿਸ਼ਵਾਸ ਦਵਾਉਂਦਾ ਮੋਰਚੇ ਨੂੰ, ਅਸੀਂ ਕੱਲ੍ਹ ਵੀ ਮੋਰਚੇ ਦੇ ਨਾਲ ਸੀ, ਅੱਜ ਵੀ ਮੋਰਚੇ ਦੇ ਨਾਲ ਹੈ, ਅੱਗੇ ਤੋਂ ਮੋਰਚੇ ਦੇ ਨਾਲ ਹੀ ਰਹਾਂਗੇ ਹਰ ਪੱਖੋਂ, ਤਨੋਂ ਮਨੋਂ ਤੇ ਧਨੋਂ। ਖੈਰ ਤਨੋਂ ਤਾਂ ਮੇਰੇ ਕੋਲ ਟਾਈਮ ਬਹੁਤ ਘੱਟ ਹੈਗਾ, ਪ੍ਰੋਬਲਮ ਆ ਕਿ ਮੈਂ ਘੱਟ ਹੀ ਆ ਸਕਦਾ। ਜੈ ਭੀਮ, ਜੈ ਭਾਰਤ।
ਗੱਲ ਕਰਦੇ ਹਾਂ ਅਵਤਾਰ ਸਿੰਘ ਸਹੋਤਾ, ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਦੇ ਕੋਰ ਕਮੇਟੀ ਮੈਂਬਰ। ਹਾਂਜੀ ਸਹੋਤਾ ਸਾਹਿਬ, ਤੁਹਾਨੂੰ ਇਹ ਮੋਰਚਾ ਲਾਉਣ ਦੀ ਕੀ ਲੋੜ ਪੈ ਗਈ ਜੀ?
ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਆ ਤੁਹਾਡਾ, ਤੁਸੀਂ ਅੱਜ ਸਾਡੇ ਮੋਰਚੇ 'ਚ ਸਾਡੇ ਐਸਸੀ ਬੀਸੀ ਸਮਾਜ ਦੀਆਂ ਸਮੱਸਿਆਵਾਂ ਬਾਰੇ ਜਾਣਕਾਰੀ ਲੈਣ ਆਏ ਹੋ।
ਧੰਨਵਾਦ ਜੀ।
ਅਸਲ ਵਿੱਚ ਇਹ ਮੋਰਚਾ ਲਾਉਣ ਦੀ ਲੋੜ ਹੈ ਪਈ ਵੀ ਪਿਛਲੇ 40-45 ਸਾਲ ਤੋਂ ਜਨਰਲ ਸਮਾਜ ਦੇ ਚਤਰ ਚਲਾਕ ਲੋਕ ਐਸਸੀ ਕੈਟਾਗਰੀਆਂ ਦੇ ਜਾਅਲੀ ਸਰਟੀਫਿਕੇਟ ਬਣਾ ਕੇ ਪੰਜਾਬ ਸਰਕਾਰ ਦੀਆਂ, ਕੇਂਦਰ ਸਰਕਾਰ ਦੀਆਂ ਨੌਕਰੀਆਂ ਵਿੱਚ ਜਿੱਥੇ ਉਹ ਕਾਬਜ ਹੋਏ ਹੈ, ਉਹ ਰਾਜਸੀ ਸਫਾਂ ਦੇ ਵਿੱਚ ਵੀ ਲਾਭ ਲੈ ਚੁੱਕੇ ਹੈ। ਔਰ ਉਹ ਲੋਕ ਜਿਹੜੀਆਂ ਐਸਸੀ ਸਰਟੀਫਿਕੇਟ ਬਣਾ ਕੇ ਕੋਈ ਸਰਕਾਰੀ ਸਹੂਲਤਾਂ ਮਿਲਦੀਆਂ, ਉਹ ਵੀ ਉਹ ਜਾਅਲੀ ਸਰਟੀਫਿਕੇਟ ਬਣਾ ਕੇ ਸਹੂਲਤਾਂ ਲੈਂਦੇ ਆ। ਔਰ ਪਿੰਡਾਂ ਦੀਆਂ ਪੰਚਾਇਤਾਂ 'ਚ ਸਰਪੰਚ, ਇੱਥੋਂ ਤੱਕ ਕਿ ਸ਼ਹਿਰਾਂ ਦੇ ਵਿੱਚ ਵੀ ਨਗਰ ਕੌਂਸਲ ਆ ਜਿਹੜੇ, ਉਹ ਜਾਅਲੀ ਸਰਟੀਫਿਕੇਟ ਬਣਾ ਕੇ ਕੌਂਸਲਰ ਬਣੇ ਹੋਏ ਆ। ਅਸੀਂ ਪੰਜਾਬ ਸਰਕਾਰ ਤੋਂ ਲੰਬੇ ਸਮੇਂ ਤੋਂ ਮੰਗ ਕਰ ਰਹੇ ਹਾਂ। ਸਾਡੇ ਸਾਥੀ 2015-16 ਤੋਂ ਇਹ ਜਾਅਲੀ ਸਰਟੀਫਿਕੇਟਾਂ ਦੀ ਜਿਹੜੀ ਲੜਾਈ ਲੜ ਰਹੇ ਆ, ਔਰ ਉਹ ਲੜਾਈ ਆ ਜਿਹੜੀ ਸਰਕਾਰ ਇੰਨੀਆਂ, ਜਿਹੜੀ ਵੀ ਸਰਕਾਰ ਆਈ ਹੈ, ਉਹ ਇੰਨੀਆਂ ਨਿਕੰਮੀਆਂ ਸਰਕਾਰਾਂ, ਕਿਉਂਕਿ ਚੋਰ ਵੀ ਜਨਰਲ ਆ ਤੇ ਜਿਹੜੀ ਸਰਕਾਰ ਵੀ ਜਨਰਲ ਦੀ ਹੈ। ਮੁੱਖ ਮੰਤਰੀ ਕੋਈ ਵੀ ਸਾਡੀ ਗੱਲ ਸੁਣਨ ਨੂੰ ਤਿਆਰ ਨਹੀਂਗਾ, ਕਿਉਂਕਿ ਉਹ ਸਮਝਦੇ ਆ ਕਿ ਇਹ ਜਿਹੜਾ ਐਸਸੀ ਬੀਸੀ ਭਾਈਚਾਰਾ, ਇਹਨਾਂ ਨੂੰ ਅਸੀਂ, ਇਹ ਤਾਂ ਸਾਡੀਆਂ ਘੜੇ ਦੀਆਂ ਮੱਛੀਆਂ, ਜਦੋਂ ਮਰਜ਼ੀ ਇਹਨਾਂ ਨੂੰ ਅਸੀਂ ਫੜ ਲਈਏ। ਸੋ ਅੱਜ ਸਾਡਾ ਸਮਾਜ ਆ ਜਿਹੜਾ, ਉਹ ਇੰਨਾ ਜਾਗਰੂਕ ਹੋ ਚੁੱਕਾ ਕਿ ਅਸੀਂ ਇਹ ਜਿਹੜੇ ਸਰਟੀਫਿਕੇਟ ਜਿੱਥੇ ਰੱਦ ਕਰਾਉਣ ਦੇ ਵਿੱਚ ਸੰਘਰਸ਼ ਕਰ ਰਹੇ ਹਾਂ, ਅਸੀਂ ਆਪਦੀ ਹੋਂਦ ਦੀ ਲੜਾਈ ਵੀ ਲੜ ਰਹੇ ਹਾਂ। ਅਸੀਂ 15/7/21 ਦਾ ਪੰਜਾਬ ਸਰਕਾਰ ਦਾ ਗੈਰ ਸੰਵਿਧਾਨਕ ਪੱਤਰ ਰੱਦ ਕਰਾਉਣ ਦੇ ਵਿੱਚ ਵੀ ਸੰਘਰਸ਼ ਕਰ ਰਹੇ ਹਾਂ। ਸੰਵਿਧਾਨ ਦੀ 341 ਧਾਰਾ, ਜੋ ਕਿ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੁਆਰਾ ਐਸਸੀ ਲੋਕਾਂ ਦੇ ਹਿੱਤਾਂ ਨੂੰ ਰਾਖੀ ਕਰਦਾ ਸੀ, ਉਹ ਧਾਰਾ ਰਾਖੀ ਕਰਦੀ ਸੀ, ਉਹਨੂੰ ਬਚਾਉਣ ਵਾਸਤੇ ਵੀ ਸੰਘਰਸ਼ ਕਰ ਰਹੇ ਹਾਂ। ਔਰ ਅਸੀਂ ਜਿੱਥੇ ਇਹ ਜਾਅਲੀ ਸਰਟੀਫਿਕੇਟ ਧਾਰਕਾਂ ਦੀਆਂ ਸ਼ਿਕਾਇਤਾਂ ਕੀਤੀਆਂ ਪੰਜਾਬ ਸਰਕਾਰ ਦੇ ਕੋਲੇ, ਉੱਥੇ ਮੈਂ ਇੱਕ ਹੋਰ ਦੱਸਣਾ ਚਾਹਣਾ ਕਿ ਇਹ ਸ਼ਿਕਾਇਤਾਂ ਦਾ ਨਿਪਟਾਰਾ ਡਾਇਰੈਕਟਰ ਸਮਾਜ ਭਲਾਈ ਰਾਹੀਂ ਹੁੰਦਾ ਹੈ। ਔਰ ਡਾਇਰੈਕਟਰ ਸਮਾਜ ਭਲਾਈ ਦਾ ਜਿਹੜੇ ਡਿਪਟੀ ਡਾਇਰੈਕਟਰ ਆ, ਸਹਾਇਕ ਡਾਇਰੈਕਟਰ ਆ, ਦਫ਼ਤਰੀ ਅਮਲਾ, ਉਹ ਇੰਨਾ ਨਿਕੰਮਾ ਕਿ ਉਹ ਜਿਨ੍ਹਾਂ ਦੀਆਂ ਅਸੀਂ ਸ਼ਿਕਾਇਤਾਂ ਕਰਦੇ ਆ, ਉਹਨਾਂ ਨੂੰ ਫੋਨ ਕਰਕੇ ਸੱਦ ਲੈਂਦੇ ਆ ਔਰ ਦਮੜਾ ਭੇਟਾ ਲੈ ਕੇ ਉਹਨਾਂ ਦੀਆਂ ਫਾਈਲਾਂ ਚੱਕਦੇ ਨਹੀਂ। ਇਸ ਲਈ ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਆ, ਜਿੱਥੇ ਐਸਸੀ ਸਰਟੀਫਿਕੇਟ ਬਣਾਉਣ ਦੇ ਵਿੱਚ ਮਾਲ ਮਹਿਕਮੇ ਦੇ ਪਟਵਾਰੀਆਂ ਨੂੰ, ਕਾਨੂੰਗੋ ਤਹਿਸੀਲਦਾਰਾਂ ਨੂੰ, ਉਹਨਾਂ ਨੂੰ ਕੋਈ ਵਿਸ਼ੇਸ਼ ਹਦਾਇਤਾਂ ਦਿੱਤੀਆਂ ਜਾਣ, ਉੱਥੇ ਡਾਇਰੈਕਟਰ ਸਮਾਜ ਭਲਾਈ, ਉਹਦੇ ਜਿੰਨੇ ਵੀ ਉਹਦੇ ਜਿਹੜੇ ਹੈਗੇ ਨੁਮਾਇੰਦੇ ਆ, ਦਫ਼ਤਰੀ ਅਮਲਾ, ਉਹਨਾਂ ਨੂੰ ਵੀ ਵਿਸ਼ੇਸ਼ ਹਦਾਇਤਾਂ ਕੀਤੀਆਂ ਜਾਣ ਕਿ ਇਹ ਜਿਹੜਾ ਜਾਅਲੀ ਸਰਟੀਫਿਕੇਟ ਵਾਲਾ ਮਸਲਾ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ। ਮੈਂ ਤੁਹਾਨੂੰ ਦੱਸਣਾ ਚਾਹਣਾ ਕਿ ਇਹ ਜਿਹੜੀ ਆ ਝਾੜੂ ਵਾਲੀ ਸਰਕਾਰ ਹੈ, ਭਗਵੰਤ ਮਾਨ ਸ਼ਡਿਊਲਡ ਕਾਸਟ ਲੋਕਾਂ ਨੇ ਵੱਧ ਤੋਂ ਵੱਧ ਵੋਟਾਂ ਪਾ ਕੇ ਮੁੱਖ ਮੰਤਰੀ ਬਣਾਇਆ, ਪਰ ਅੱਜ ਹੋ ਕੀ ਰਿਹਾ ਕਿ ਜਿਹੜਾ ਐਸਸੀ ਕਮਿਸ਼ਨ ਪੰਜਾਬ ਸਰਕਾਰ ਦਾ ਹੁੰਦਾ, ਉਹਦੇ 'ਚ ਪਹਿਲਾਂ 10 ਮੈਂਬਰ ਹੁੰਦੇ ਸੀ, ਉੱਥੇ ਗਿਣਤੀ ਘਟਾ ਕੇ 5 ਕਰ ਦਿੱਤੀ ਹੈ। ਉਹਨਾਂ ਦੇ ਵਿੱਚੋਂ ਵੀ ਉਹ 5 ਪੂਰੇ ਨਹੀਂ, 2 ਹੀ ਮੈਂਬਰ ਅਜੇ ਤੱਕ ਕੰਮ ਕਰ ਰਹੇ ਆ। ਐਸਸੀ ਕਮਿਸ਼ਨ ਦਾ ਚੇਅਰਮੈਨ ਨਹੀਂ ਲਾਇਆ, ਜਿੱਥੇ ਕਿ ਪੰਜਾਬ ਦੇ ਵਿੱਚ ਸਾਰੀਆਂ ਹੀ ਮਾਰਕੀਟ ਕਮੇਟੀਆਂ, ਜਿੰਨੇ ਨਿੱਕੇ ਮੋਟੇ ਵਿਭਾਗ ਹੈ, ਉੱਥੇ ਇਹਨਾਂ ਨੇ ਪਿੱਛੇ ਜਿਹੇ ਚੇਅਰਮੈਨ ਨਿਯੁਕਤ ਕਰਤੇ ਆ। ਅਸੀਂ ਮੰਗ ਕਰਦੇ ਆ ਭਗਵੰਤ ਮਾਨ ਦੀ ਸਰਕਾਰ ਤੋਂ ਕਿ ਜਿੱਥੇ ਐਸਸੀ ਕਮਿਸ਼ਨ ਦੇ ਅਹੁਦਿਆਂ ਦੀ ਭਰਤੀ ਕਰੋ, ਉੱਥੇ ਸਾਡੇ ਸਮਾਜ ਦੇ ਜਿਹੜੇ ਬੇਰੁਜ਼ਗਾਰ ਨੌਜਵਾਨ ਮੁੰਡੇ ਕੁੜੀਆਂ ਪੰਜਾਬ ਦੇ, ਭਲਾ ਉਹ ਜਨਰਲ ਸਮਾਜ ਦੇ ਹੋਣ, ਜਿਨ੍ਹਾਂ ਨਾਲ ਤੁਸੀਂ ਝੂਠ ਬੋਲ ਕੇ ਸਰਕਾਰ ਬਣਾਈ ਹੈ, ਅੱਜ ਤੁਸੀਂ ਹਰਿਆਣੇ ਤੇ ਰਾਜਸਥਾਨ ਚੋਂ ਲਿਆ ਕੇ ਮੁੰਡੇ ਕੁੜੀਆਂ ਭਰਤੀ ਕਰੀ ਜਾਂਦੇ ਵੱਖ-ਵੱਖ ਵਿਭਾਗਾਂ ਦੇ ਵਿੱਚ। ਪੰਜਾਬ ਸਰਕਾਰ, ਪੰਜਾਬ ਦੇ ਜਿਹੜੇ ਬੇਰੁਜ਼ਗਾਰ ਨੌਜਵਾਨ ਮੁੰਡੇ ਕੁੜੀਆਂ ਆ, ਉਹ ਜੇ ਸੰਗਰੂਰ ਧਰਨਾ ਲਾਉਂਦੇ ਆ, ਚੰਡੀਗੜ੍ਹ ਧਰਨਾ ਲਾਉਂਦੇ ਆ, ਉਹਨਾਂ ਨੂੰ ਛੱਲੀਆਂ ਵਾਂਗ ਕੁੱਟਿਆ ਜਾਂਦਾ ਹੈ। ਸੋ ਅਸੀਂ ਅੱਜ ਇੰਨਾ ਕੁ ਜਾਗਰੂਕ ਹੋ ਚੁੱਕੇ ਆ ਪੰਜਾਬ ਦੇ ਲੋਕ ਕਿ ਤੁਹਾਡੇ ਜਿਹੜੇ ਆ ਇਹ ਝੂਠਾਂ ਦੇ ਲਾਰੇ, ਜਿੰਨੀਆਂ ਵੀ ਕੇਜਰੀਵਾਲ ਨੇ ਗਰੰਟੀਆਂ ਦਿੱਤੀਆਂ, ਅੱਜ ਮੈਂ ਤੁਹਾਨੂੰ ਇਹ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹਣਾ ਕਿ ਕੇਜਰੀਵਾਲ ਪੰਜਾਬ ਦੇ ਲੋਕਾਂ ਲਈ ਇੱਕ ਕਾਲਾ ਕਾਨੂੰਨ ਹੈ। ਕੇਜਰੀਵਾਲ ਵਿਸ਼ੇਸ਼ ਕਰਕੇ ਜਿਹੜਾ ਸ਼ਡਿਊਲਡ ਕਾਸਟ ਐਸਸੀ ਬੀਸੀ ਲੋਕਾਂ ਲਈ ਕਾਲਾ ਕਾਨੂੰਨ ਹੈ, ਕਿਉਂਕਿ ਇਹਨਾਂ ਦੀ ਗੱਲ ਉਹਨਾਂ ਨੂੰ ਬਿਲਕੁਲ ਨਹੀਂ ਪਤਾ। ਪਹਿਲੀ ਗੱਲ ਤਾਂ ਇਹ ਹੈ ਕਿ ਕੇਜਰੀਵਾਲ ਹੀ ਪੰਜਾਬ ਦਾ ਮੁੱਖ ਮੰਤਰੀ ਹੈ, ਕਿਉਂਕਿ ਭਗਵੰਤ ਮਾਨ ਤਾਂ ਜਿਵੇਂ ਆ ਬੈਟਰੀ ਵਾਲਾ ਆਟੋ ਰਿਕਸ਼ਾ ਜਹਾਜ਼ ਚੱਕਦਾ, ਉਹਨੂੰ ਹੂਟੇ ਦਿੰਦਾ ਫਿਰਦਾ, ਕਦੇ ਕਿਹੜੇ ਸੂਬੇ 'ਚ, ਕਦੇ ਕਿਹੜੇ ਸੂਬੇ 'ਚ, ਜਿੰਨੀਆਂ ਪੰਜਾਬ 'ਚ ਰੈਲੀਆਂ ਕਰਦਾ ਔਰ ਉੱਥੇ ਇਹਨਾਂ ਨੂੰ ਸੱਦ ਕੇ ਸਾਰਾ ਖਰਚਾ ਪੰਜਾਬ ਦੇ ਖਜ਼ਾਨੇ 'ਚੋਂ ਕੀਤਾ ਜਾਂਦਾ। ਸੋ ਅਸੀਂ ਇਸ ਨਖਿੱਧ ਸਰਕਾਰ ਨੂੰ, ਮੈਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ 2024 'ਚ ਪਾਰਲੀਮੈਂਟ ਦਾ ਇਲੈਕਸ਼ਨ ਆ, ਔਰ ਪੰਚਾਇਤਾਂ ਦਾ ਇਲੈਕਸ਼ਨ ਹੈ, ਐਤਕੀ ਇਹਨਾਂ ਨੂੰ ਹੱਥ ਵਿਖਾ ਦਿਓ, ਜਿਵੇਂ ਆਏ ਸੀ ਇਹਨਾਂ ਨੂੰ ਉਵੇਂ ਮੋੜ ਦਿਓ। ਇਹਨਾਂ ਨੇ ਸਾਡੇ ਪੰਜਾਬ ਨਾਲ ਜਦੋਂ ਇਹ ਸਰਕਾਰ ਬਣੀ ਆ, ਤੁਸੀਂ ਵੇਖਿਆ ਕਿ ਜਿਹੜੇ ਰਾਜ ਸਭਾ ਮੈਂਬਰ ਹੈ ਉਹ ਵੀ ਪੰਜਾਬ ਤੇ ਬਾਹਰੋਂ ਲਾਏ ਆ। ਔਰ ਜਿਹੜਾ ਕੇਜਰੀਵਾਲ ਜਾਂ ਆਮ ਆਦਮੀ ਪਾਰਟੀ ਦੀ ਜਿੰਨੀ ਲੀਡਰਸ਼ਿਪ ਆ ਦਿੱਲੀ ਵਾਲੀ, ਉਹ ਪੰਜਾਬ ਦੀਆਂ ਜਾਤੀ ਜਮਾਤੀ ਸਮੀਕਰਨਾਂ ਨਹੀਂ ਜਾਣਦੀ। ਔਰ ਪੰਜਾਬ ਦੇ ਵਿੱਚ ਪੰਜਾਬ ਨੂੰ ਦਿੱਲੀ ਵਾਂਗੂ ਸਮਝਦੇ ਆ ਇਹ। ਦਿੱਲੀ ਤਾਂ ਇੱਕ ਸ਼ਹਿਰ ਹੈ, ਪੰਜਾਬ ਇੱਕ ਐਡਾ ਵੱਡਾ ਵਿਸ਼ਾਲ ਸੂਬਾ ਹੈ। ਔਰ ਇੱਥੇ ਇਹਨਾਂ ਨੇ ਸਾਡੀ ਜਿਹੜੀ ਆ ਲੁੱਟ ਖੋਹ ਕੀਤੀ ਆ, ਹਰ ਕਿਸਮ ਦੇ ਜਿਹੜੇ ਵਾਅਦੇ ਇਹਨਾਂ ਨੇ ਕੀਤੇ ਆ। ਇਹ ਸਰਕਾਰ ਨਿਕੰਮੀ ਆ, ਫੇਲ ਹੋ ਚੁੱਕੀ ਆ। ਅਸੀਂ ਸਰਕਾਰ ਤੋਂ, ਕੇਂਦਰ ਸਰਕਾਰ ਤੋਂ ਹੀ ਮੰਗ ਕਰਦੇ ਆ ਕਿ ਜਿਹੜੀਆਂ ਸ਼ਡਿਊਲਡ ਕਾਸਟ ਲੋਕਾਂ ਨੂੰ, ਐਸਸੀ ਬੀਸੀ ਲੋਕਾਂ ਨੂੰ ਸਹੂਲਤਾਂ ਦਿੱਤੀਆਂ ਜਾਂਦੀਆਂ, ਉਹ ਵੀ ਜਿਹੜੀਆਂ ਸਮੇਂ ਸਿਰ ਦਿੱਤੀਆਂ ਜਾਣ, ਤਾਂ ਜੋ ਸਾਡੇ ਲੋਕ ਆ ਜਿਹੜਾ ਸਰਕਾਰੀ ਸਹੂਲਤਾਂ ਦਾ ਆਨੰਦ ਮਾਣ ਸਕਣ।
ਧੰਨਵਾਦ ਜੀ।
ਕੀ ਰੰਗਰੇਟਾ ਕੀ ਵਣਜਾਰਾ, ਕੀ ਰੰਗਰੇਟਾ ਕੀ ਵਣਜਾਰਾ, ਕੌਮ ਭੀਮ ਦੀ ਸਾਰੀ ਐ ਹੁਣ ਜਾਗੋ ਆਈ ਐ। ਕੌਮ ਜਾਗ ਪਈ ਸਾਰੀ ਐ ਹੁਣ ਜਾਗੋ ਆਈ ਐ। ਕੌਮ ਜਾਗ ਪਈ ਸਾਰੀ ਐ ਹੁਣ ਜਾਗੋ ਆਈ ਐ। ਅਗਲੀ ਗੱਲਾਂ 'ਚ ਮੈਂ ਦੱਸਣਾ ਚਾਹੁੰਦਾ ਕਿ ਸਾਡੀ ਕੌਮ ਨੇ ਸਾਰਾ ਕੁਝ ਦਿੱਤਾ। ਸੰਵਿਧਾਨ ਲਿਖਣ ਵਾਲੇ ਸਾਡੇ, ਰਮਾਇਣ ਲਿਖਣ ਵਾਲੇ ਸਾਡੇ, ਤੇ ਰਾਜੇ ਕੋਈ ਹੋਰ ਹੀ ਬਣੇ ਬੈਠੇ ਆ। ਕੀ ਕਹਿੰਦਾ? ਦਿੱਲੀ ਤੋਂ ਅਨੰਦਪੁਰ ਸਾਹਿਬ ਸੀ ਸੀਸ ਗੁਰਾਂ ਦਾ ਲਿਆਏ, ਗੁਰ ਕੇ ਬੇਟੇ ਤਾਹੀਂ ਬਾਬਾ ਜੀਵਨ ਸਿੰਘ ਕਹਿਲਾਏ, ਗੁਰ ਕੇ ਬੇਟੇ ਤਾਹੀਂ ਬਾਬਾ ਜੀਵਨ ਸਿੰਘ ਕਹਿਲਾਏ। ਛਾਤੀ ਦੇ ਨਾਲ ਲਾ ਕੇ ਸਤਿਗੁਰ, ਛਾਤੀ ਦੇ ਨਾਲ ਲਾ ਕੇ ਸਤਿਗੁਰ, ਠੰਡ ਕਾਲਜੇ ਪਾਈ ਆ ਬਈ ਹੁਣ ਜਾਗੋ ਆਈ ਐ। ਕੌਮ ਜਾਗ ਪਈ ਸਾਰੀ ਐ ਹੁਣ ਜਾਗੋ ਆਈ ਐ। ਸਾਡੀ ਆ ਗਈ ਵਾਰੀ ਹੈ ਹੁਣ ਜਾਗੋ ਆਈ ਐ। ਕੌਮ ਜਾਗ ਪਈ ਸਾਰੀ ਐ ਹੁਣ ਜਾਗੋ ਆਈ ਐ। ਨਾਮਦੇਵ ਰਵਿਦਾਸ ਜੀਆਂ ਨੇ ਸਭ ਨੂੰ ਨਾਮ ਜਪਾਇਆ, ਭਾਈ ਬਚਿੱਤਰ ਸਿੰਘ ਹੋਰਾਂ ਨੇ ਹਾਥੀ ਮਾਰ ਮੁਕਾਇਆ, ਸੁੱਖਾ ਸਿੰਘ ਮਹਿਤਾਬ ਸਿੰਘ ਨੇ ਧੌਣ ਮੱਸੇ ਦੀ ਲਾਈ ਆ ਬਈ ਹੁਣ ਜਾਗੋ ਆਈ ਐ। ਕੌਮ ਜਾਗ ਪਈ ਸਾਰੀ ਬਈ ਹੁਣ ਜਾਗੋ ਆਈ ਐ। ਕੌਮ ਜਾਗ ਪਈ ਸਾਰੀ ਬਈ ਹੁਣ ਜਾਗੋ ਆਈ ਐ। ਬਾਬਾ ਸਾਹਿਬ ਭੀਮ ਰਾਓ ਦੀ ਕੀ ਕੋਈ ਸਿਫਤ ਸੁਣਾਏ, ਲਿਖ ਕੇ ਜਿਨ੍ਹਾਂ ਸੰਵਿਧਾਨ ਨੂੰ ਸਭ ਨੂੰ ਹੱਕ ਦਵਾਏ। ਕੌਮ ਦਾ ਸਿਰ ਉੱਚਾ ਕੀਤਾ, ਕੀਤੀ ਜੋ ਅਗਵਾਈ ਆ ਬਈ ਹੁਣ ਜਾਗੋ ਆਈ ਐ। ਕੌਮ ਜਾਗ ਪਈ ਸਾਰੀ ਬਈ ਹੁਣ ਜਾਗੋ ਆਈ ਐ। ਕੌਮ ਜਾਗ ਪਈ ਸਾਰੀ ਐ ਹੁਣ ਜਾਗੋ ਆਈ ਆ। ਜਸਪਾਲ ਵਧਾਈਆਂ, ਕੌਮ ਲਈ ਜੀਣਾ, ਕੌਮ ਲਈ ਮੈਂ ਮਰਨਾ। ਹਰ ਦੁੱਖ ਦੇ ਵਿੱਚ, ਹਰ ਸੁੱਖ ਦੇ ਵਿੱਚ ਕੌਮ ਨਾਲ ਅਸੀਂ ਖੜਨਾ। ਭੋਲੇ ਅਮਲੇ ਦੇ ਹੱਥਾਂ ਵਿੱਚ ਸਭ ਨੇ ਡੋਰ ਫੜਾਈ ਆ, ਬਈ ਹੁਣ ਜਾਗੋ ਆਈ ਆ। ਕੌਮ ਜਾਗ ਪਈ ਸਾਰੀ ਬਈ ਹੁਣ ਜਾਗੋ ਆਈ ਆ। ਕੌਮ ਜਾਗ ਪਈ ਸਾਰੀ ਬਈ ਹੁਣ ਜਾਗੋ ਆਈ ਆ। ਬਹੁਤ ਬਹੁਤ ਧੰਨਵਾਦ। ਇੱਕ
ਉਹਨਾਂ ਨੂੰ ਏਜੰਡਾ ਦੱਸੇ, ਏਜੰਡਾ ਦੱਸ ਕੇ ਜਿਹੜੀਆਂ ਉਹਨਾਂ ਨੇ ਪਹਿਲਾਂ ਗਲਤੀਆਂ ਕੀਤੀਆਂ ਵੀਆਂ, ਉਹ ਨਾ ਕਰਨ, ਤਾਂ ਇਸ ਮੋਰਚੇ ਦੇ ਵਿੱਚ ਕਿੰਨਾਂ ਸ਼ਰਤਾਂ ਤੇ ਕਿੰਨਾਂ ਹਾਲਾਤਾਂ ਦੇ ਵਿੱਚ ਉਹਨਾਂ ਨੂੰ ਆਪਾਂ ਸ਼ਮੂਲੀਅਤ ਕਰਾਉਣੀ। ਉਹ ਤਾਲਮੇਲ ਕਮੇਟੀ ਹੈ ਜਿਹੜੀ, ਢੋਲਣ ਮਾਜਰਾ ਸਾਹਿਬ ਵੀ ਮੇਰਾ ਖਿਆਲ ਉਹਦੇ ਕਮੇਟੀ ਦੇ ਵਿੱਚ ਨੇ। ਉਹ ਸਾਰੀਆਂ ਚੀਜ਼ਾਂ ਜਿਹੜੀਆਂ ਯੁੱਗਵੀਰ ਜੀ ਮੈਨੂੰ ਯਾਦ ਨੇ, ਮੈਡਮ ਗੁਰਵਿੰਦਰ ਕੌਰ ਨੇ, ਅਨਿਲ ਵਾਘਾ ਜੀ ਹੁਸ਼ਿਆਰਪੁਰ ਤੋਂ ਨੇ, ਮੈਡਮ ਹਰਪਾਲ ਕੌਰ ਮਾਨਸਾ ਵੀ ਉਹਦੇ ਵਿੱਚ ਨੇ। ਸੋ ਮੈਂ ਸੱਤਾਂ ਮੈਂਬਰਾਂ ਨੂੰ ਬੇਨਤੀ ਕਰਦਾ ਕਿ ਜਿੱਥੇ ਤਾਲਮੇਲ ਕਮੇਟੀ ਨੇ ਸਾਰਿਆਂ ਨੂੰ ਲੈਟਰਾਂ ਪਾਉਣੀਆਂ, ਜਿਹੜੀ ਪੁਰਾਣੀ ਕਮੇਟੀ ਜਿਨ੍ਹਾਂ ਨੇ ਮੋਰਚਾ ਪੁਰਾਣਾ ਆਪਣਾ ਸੀਗਾ, ਉਹਨਾਂ ਦੇ ਜਿੰਨੇ ਵੀ ਸੁਹਿਰਦ ਲੋਕ ਨੇ, ਸਾਰਿਆਂ ਨਾਲ ਹੀ, ਕਿਸੇ ਪਾਰਟੀਕੂਲਰ ਬੰਦੇ ਨਾਲ ਨਹੀਂ, ਸਾਰੇ ਜਿੰਨੇ ਸੁਹਿਰਦ ਲੋਕ ਆ, ਆਪਾਂ ਸਾਰਿਆਂ ਨੂੰ ਇੱਕ ਵਾਰੀ ਤਾਲਮੇਲ ਕਮੇਟੀ ਬਣਾ ਕੇ ਉਹਨਾਂ ਨੂੰ ਗੱਲ ਦੱਸੀਏ ਤੇ ਜੇਕਰ ਲੱਗਦਾ ਵਾ ਵੀ ਉਹ ਸਾਡੇ ਨਾਲ ਸਹਿਮਤ ਨੇ ਤਾਂ ਆਪਾਂ ਨੂੰ ਨਾਲ ਤੋਰੀਏ।
ਮੁੱਖ ਮੰਤਰੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੁੱਖ ਮੰਤਰੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਹਰਪਾਲ ਸਿੰਘ ਚੀਮਾ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਡਾਇਰੈਕਟਰ ਵੈਲਫੇਅਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਡਾਇਰੈਕਟਰ ਵੈਲਫੇਅਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।